ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਅੰਤਰਗਤ ਕੱਲ ਮੋਗਾ ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਮਿਲੀ, ਜਿਹਦੇ ਵਿੱਚ ਸੀਆਈਏ ਮੋਗਾ ਅਤੇ ਧਰਮਕੋਟ ਸਬ ਡਿਵੀਜ਼ਨ ਧਰਮਕੋਟ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਕੱਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ 500 ਗ੍ਰਾਮ ਹੈ*ਰੋਇ*ਨ ਦੀ ਰਿਕਵਰੀ ਹੋਈ, ਜੋ ਕਿ ਡੀਐਸਪੀ ਸਬ ਡਿਵੀਜ਼ਨ ਧਰਮਕੋਟ ਦੇ ਡੀਐਸਪੀ ਰਮਨਦੀਪ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਰਿਕਵਰੀ ਹੋਈ। ਇਹ ਇੱਕ ਹੋਂਡਾ ਮੋਟਰਸਾਈਕਲ ਦੇ ਉੱਤੇ ਕੋਟ ਈਸੇ ਖਾਂ ਤੋਂ ਅੰਮ੍ਰਿਤਸਰ ਰੋਡ ਤੇ ਗ੍ਰੈਂਡ ਰਿਜ਼ੋਰਟ ਪੈਲੇਸ ਦੇ ਕੋਲ, ਪਿੰਡ ਨਿਹਾਲਗੜ੍ਹ ਦੇ ਨੇੜੇ ਇਹ ਉੱਥੋਂ ਫੜੇ ਨੇ, ਜਿਹੜੇ ਉੱਥੇ ਗਾਹਕਾਂ ਦੀ ਵੇਟ ਕਰ ਰਹੇ ਸੀਗੇ ਇਸ ਹੈ*ਰੋਇ*ਨ ਨੂੰ ਵੇਚਣ ਦੇ ਲਈ। ਇਹ ਦੋ ਜਣੇ ਨੇ ਜੀ, ਇਹਨਾਂ ਦਾ ਇੱਕ ਦਾ ਨਾਮ ਲਖਵਿੰਦਰ ਸਿੰਘ ਉਰਫ ਲੱਖੂ ਤੇ ਦੂਸਰੇ ਦਾ ਨਾਮ ਅਰਸ਼ਦੀਪ ਸਿੰਘ ਉਰਫ ਕਾਲੂ ਹੈ। ਇਹ ਦੋਨੇ ਪਿੰਡ ਦੌਲੇਵਾਲਾ, ਥਾਣਾ ਕੋਟ ਈਸੇ ਖਾਂ ਦੇ ਰਹਿਣ ਵਾਲੇ ਨੇ। ਔਰ ਜਿਹੜਾ ਲਖਵਿੰਦਰ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਇੱਕ ਐਨਡੀਪੀਐਸ ਦਾ ਪਰਚਾ ਹੈ, ਜਿਹਦੇ ਚ ਅਰੈਸਟ ਪੈਂਡਿੰਗ ਹੈ। ਤੇ ਇੱਕ ਐਫਆਈਆਰ ਇਹਦੇ ਚ ਧਰਮਕੋਟ ਦੀ ਹੈ, ਉਹ 379 411 ਦੀ ਹੈਗੀ ਹੈ। ਤੇ ਰਿਕਵਰੀ ਇਹਦੇ ਚ 500 ਗ੍ਰਾਮ ਹੈ*ਰੋਇ*ਨ ਤੇ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ, ਜਿਸ ਦਾ ਨੰਬਰ PB 76B 9449।
ਇਹ ਮੋਟਰਸਾਈਕਲ ਇਹਨਾਂ ਦਾ ਆਪਦਾ ਹੀ?
ਉਹ ਇਹ ਤਫਤੀਸ਼ ਦੇਖ ਰਹੇ ਹਾਂ ਜੀ, ਮੋਟਰਸਾਈਕਲ ਕਿਹਦਾ ਹੈਗਾ, ਉਹਦੇ ਚੋਂ ਕੋਈ ਪੇਪਰ ਕੋਈ ਬਰਾਮਦ ਨਹੀਂ ਹੋਏ ਕਿਹਦਾ।
ਉਮਰ ਕਿੰਨੀ ਹੈ ਇਹਨਾਂ ਦੀ ਤੇ ਅਰਸ਼ਦੀਪ, ਉੱਤੇ ਕਿੰਨੇ ਮਾਮਲੇ ਦਰਜ ਨੇ?
ਉਮਰ ਇਹਨਾਂ ਦੀ ਜੀ, ਲਖਵਿੰਦਰ ਦੀ ਉਮਰ 20 ਸਾਲ ਹੈ ਤੇ ਅਰਸ਼ਦੀਪ ਦੀ ਉਮਰ 19 ਸਾਲ ਹੈ। ਤੇ ਲਖਵਿੰਦਰ ਤੇ ਦੋ ਪਰਚੇ ਨੇ, ਇੱਕ ਐਨਡੀਪੀਐਸ ਐਕਟ ਦਾ, ਉਹ ਹੈਗਾ ਜੀ ਥਾਣਾ ਕੋਟ ਈਸੇ ਖਾਂ ਦਾ, ਔਰ ਦੂਸਰਾ ਪਰਚਾ ਧਰਮਕੋਟ ਥਾਣੇ ਦਾ ਹੈਗਾ, ਉਹ 379 411 ਦਾ। ਅਰਸ਼ਦੀਪ ਤੇ ਕੋਈ ਮੁਕੱਦਮਾ ਅਜੇ ਨਹੀਂ ਪਤਾ ਲੱਗਾ, ਇਹ ਕਰ ਰਹੇ ਆ ਪਤਾ।
ਸਰ, ਇਹ ਜਿਹੜੇ ਦੋ ਇਹਦੇ ਐਫਆਈਆਰ ਪਹਿਲਾਂ ਦਰਜ ਨੇ, ਭਗੌੜਾ ਸੀਗਾ ਜਾਂ ਕਿੱਦਾਂ?
ਇਹ ਭਗੌੜਾ ਸੀਗਾ ਜੀ। ਜੀ, ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਅੰਤਰਗਤ ਕੱਲ ਮੋਗਾ ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਮਿਲੀ, ਜਿਹਦੇ ਵਿੱਚ ਸੀਆਈਏ ਮੋਗਾ ਅਤੇ ਧਰਮਕੋਟ ਸਬ ਡਿਵੀਜ਼ਨ ਧਰਮਕੋਟ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਕੱਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ 500 ਗ੍ਰਾਮ ਹੈ*ਰੋਇ*ਨ ਦੀ ਰਿਕਵਰੀ ਹੋਈ, ਜੋ ਕਿ ਡੀਐਸਪੀ ਸਬ ਡਿਵੀਜ਼ਨ ਧਰਮਕੋਟ ਦੇ ਡੀਐਸਪੀ ਰਮਨਦੀਪ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਰਿਕਵਰੀ ਹੋਈ। ਇਹ ਇੱਕ ਹੋਂਡਾ ਮੋਟਰਸਾਈਕਲ ਦੇ ਉੱਤੇ ਕੋਟ ਈਸੇ ਖਾਂ ਤੋਂ ਅੰਮ੍ਰਿਤਸਰ ਰੋਡ ਤੇ ਗ੍ਰੈਂਡ ਰਿਜ਼ੋਰਟ ਪੈਲੇਸ ਦੇ ਕੋਲ, ਪਿੰਡ ਨਿਹਾਲਗੜ੍ਹ ਦੇ ਨੇੜੇ ਇਹ ਉੱਥੋਂ ਫੜੇ ਨੇ, ਜਿਹੜੇ ਉੱਥੇ ਗਾਹਕਾਂ ਦੀ ਵੇਟ ਕਰ ਰਹੇ ਸੀਗੇ ਇਸ ਹੈ*ਰੋਇ*ਨ ਨੂੰ ਵੇਚਣ ਦੇ ਲਈ। ਇਹ ਦੋ ਜਣੇ ਨੇ ਜੀ, ਇਹਨਾਂ ਦਾ ਇੱਕ ਦਾ ਨਾਮ ਲਖਵਿੰਦਰ ਸਿੰਘ ਉਰਫ ਲੱਖੂ ਤੇ ਦੂਸਰੇ ਦਾ ਨਾਮ ਅਰਸ਼ਦੀਪ ਸਿੰਘ ਉਰਫ ਕਾਲੂ ਹੈ। ਇਹ ਦੋਨੇ ਪਿੰਡ ਦੌਲੇਵਾਲਾ, ਥਾਣਾ ਕੋਟ ਈਸੇ ਖਾਂ ਦੇ ਰਹਿਣ ਵਾਲੇ ਨੇ। ਔਰ ਜਿਹੜਾ ਲਖਵਿੰਦਰ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਇੱਕ ਐਨਡੀਪੀਐਸ ਦਾ ਪਰਚਾ ਹੈ, ਜਿਹਦੇ ਚ ਅਰੈਸਟ ਪੈਂਡਿੰਗ ਹੈ।
ਤੇ ਇੱਕ FIR ਇਹਦੇ ਚ ਧਰਮਕੋਟ ਦੀ ਹੈ, ਉਹ 379 411 ਦੀ ਹੈਗੀ ਹੈ। ਤੇ ਰਿਕਵਰੀ ਇਹਦੇ ਚ 500 ਗ੍ਰਾਮ ਹੈ*ਰੋਇ*ਨ ਤੇ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ, ਜਿਸ ਦਾ ਨੰਬਰ PB 76B 9449।
ਇਹ ਮੋਟਰਸਾਈਕਲ ਇਹਨਾਂ ਦਾ ਆਪਦਾ ਹੀ?
ਉਹ ਇਹ ਤਫਤੀਸ਼ ਦੇਖ ਰਹੇ ਹਾਂ ਜੀ, ਮੋਟਰਸਾਈਕਲ ਕਿਹਦਾ ਹੈਗਾ, ਉਹਦੇ ਚੋਂ ਕੋਈ ਪੇਪਰ ਕੋਈ ਬਰਾਮਦ ਨਹੀਂ ਹੋਏ ਕਿਹਦਾ।
ਉਮਰ ਕਿੰਨੀ ਹੈ ਇਹਨਾਂ ਦੀ ਤੇ ਅਰਸ਼ਦੀਪ, ਉੱਤੇ ਕਿੰਨੇ ਮਾਮਲੇ ਦਰਜ ਨੇ?
ਉਮਰ ਇਹਨਾਂ ਦੀ ਜੀ, ਲਖਵਿੰਦਰ ਦੀ ਉਮਰ 20 ਸਾਲ ਹੈ ਤੇ ਅਰਸ਼ਦੀਪ ਦੀ ਉਮਰ 19 ਸਾਲ ਹੈ। ਤੇ ਲਖਵਿੰਦਰ ਤੇ ਦੋ ਪਰਚੇ ਨੇ, ਇੱਕ NDPS act ਦਾ, ਉਹ ਹੈਗਾ ਜੀ ਥਾਣਾ ਕੋਟ ਈਸੇ ਖਾਂ ਦਾ, ਔਰ ਦੂਸਰਾ ਪਰਚਾ ਧਰਮਕੋਟ ਥਾਣੇ ਦਾ ਹੈਗਾ, ਉਹ 379 411।
ਇਹ ਦੋਨਾਂ
ਅਰਸ਼ਦੀਪ ਤੇ ਕੋਈ ਮੁਕੱਦਮਾ ਅਜੇ ਨਹੀਂ ਪਤਾ ਲੱਗਾ, ਇਹ ਕਰ ਰਹੇ ਆ ਪਤਾ।
ਸਰ, ਇਹ ਜਿਹੜੇ ਦੋ ਇਹਦੇ FIR ਪਹਿਲਾਂ ਦਰਜ ਨੇ, ਭਗੌੜਾ ਸੀਗਾ ਜਾਂ ਕਿੱਦਾਂ?
ਇਹ ਭਗੌੜਾ ਸੀਗਾ ਜੀ।
ਆਲਰੇਡੀ?
ਜੀ, ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਅੰਤਰਗਤ ਕੱਲ ਮੋਗਾ ਪੁਲਿਸ ਨੂੰ ਇੱਕ ਵਧੀਆ ਕਾਮਯਾਬੀ ਮਿਲੀ, ਜਿਹਦੇ ਵਿੱਚ CIA Moga ਅਤੇ ਧਰਮਕੋਟ ਸਬ ਡਿਵੀਜ਼ਨ ਧਰਮਕੋਟ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਕੱਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ 500 ਗ੍ਰਾਮ ਹੈ*ਰੋਇ*ਨ ਦੀ ਰਿਕਵਰੀ ਹੋਈ, ਜੋ ਕਿ DSP sub division Dharamkot ਦੇ DSP Ramandeep Singh ji ਦੀ ਹਾਜ਼ਰੀ ਦੇ ਵਿੱਚ ਰਿਕਵਰੀ ਹੋਈ। ਇਹ ਇੱਕ ਹੋਂਡਾ ਮੋਟਰਸਾਈਕਲ ਦੇ ਉੱਤੇ ਕੋਟ ਈਸੇ ਖਾਂ ਤੋਂ ਅੰਮ੍ਰਿਤਸਰ ਰੋਡ ਤੇ ਗ੍ਰੈਂਡ ਰਿਜ਼ੋਰਟ ਪੈਲੇਸ ਦੇ ਕੋਲ, ਪਿੰਡ ਨਿਹਾਲਗੜ੍ਹ ਦੇ ਨੇੜੇ ਇਹ ਉੱਥੋਂ ਫੜੇ ਨੇ, ਜਿਹੜੇ ਉੱਥੇ ਗਾਹਕਾਂ ਦੀ ਵੇਟ ਕਰ ਰਹੇ ਸੀਗੇ ਇਸ ਹੈ*ਰੋਇ*ਨ ਨੂੰ ਵੇਚਣ ਦੇ ਲਈ। ਇਹ ਦੋ ਜਣੇ ਨੇ ਜੀ, ਇਹਨਾਂ ਦਾ ਇੱਕ ਦਾ ਨਾਮ ਲਖਵਿੰਦਰ ਸਿੰਘ ਉਰਫ ਲੱਖੂ ਤੇ ਦੂਸਰੇ ਦਾ ਨਾਮ ਅਰਸ਼ਦੀਪ ਸਿੰਘ ਉਰਫ ਕਾਲੂ ਹੈ। ਇਹ ਦੋਨੇ ਪਿੰਡ ਦੌਲੇਵਾਲਾ, ਥਾਣਾ ਕੋਟ ਈਸੇ ਖਾਂ ਦੇ ਰਹਿਣ ਵਾਲੇ ਨੇ। ਔਰ ਜਿਹੜਾ ਲਖਵਿੰਦਰ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਇੱਕ NDPS ਦਾ ਪਰਚਾ ਹੈ, ਜਿਹਦੇ ਚ ਅਰੈਸਟ ਪੈਂਡਿੰਗ ਹੈ। ਤੇ ਇੱਕ FIR ਇਹਦੇ ਚ ਧਰਮਕੋਟ ਦੀ ਹੈ, ਉਹ 379 411 ਦੀ ਹੈਗੀ ਹੈ। ਤੇ ਰਿਕਵਰੀ ਇਹਦੇ ਚ 500 ਗ੍ਰਾਮ ਹੈ*ਰੋਇ*ਨ ਤੇ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ, ਜਿਸ ਦਾ ਨੰਬਰ PB 76B 9449।
ਇਹ ਮੋਟਰਸਾਈਕਲ ਇਹਨਾਂ ਦਾ ਆਪਦਾ ਹੀ?
ਉਹ ਇਹ ਤਫਤੀਸ਼ ਦੇਖ ਰਹੇ ਹਾਂ ਜੀ, ਮੋਟਰਸਾਈਕਲ ਕਿਹਦਾ ਹੈਗਾ, ਉਹਦੇ ਚੋਂ ਕੋਈ ਪੇਪਰ ਕੋਈ ਬਰਾਮਦ ਨਹੀਂ ਹੋਏ ਕਿਹਦਾ।
ਉਮਰ ਕਿੰਨੀ ਹੈ ਇਹਨਾਂ ਦੀ ਤੇ ਅਰਸ਼ਦੀਪ, ਉੱਤੇ ਕਿੰਨੇ ਮਾਮਲੇ ਦਰਜ ਨੇ?
ਉਮਰ ਇਹਨਾਂ ਦੀ ਜੀ, ਲਖਵਿੰਦਰ ਦੀ ਉਮਰ 20 ਸਾਲ ਹੈ ਤੇ ਅਰਸ਼ਦੀਪ ਦੀ ਉਮਰ 19 ਸਾਲ ਹੈ। ਤੇ ਲਖਵਿੰਦਰ ਤੇ ਦੋ ਪਰਚੇ ਨੇ, ਇੱਕ NDPS act ਦਾ, ਉਹ ਹੈਗਾ ਜੀ ਥਾਣਾ ਕੋਟ ਈਸੇ ਖਾਂ ਦਾ, ਔਰ ਦੂਸਰਾ ਪਰਚਾ ਧਰਮਕੋਟ ਥਾਣੇ ਦਾ ਹੈਗਾ, ਉਹ 379 411।
ਇਹ ਦੋਨਾਂ
ਅਰਸ਼ਦੀਪ ਤੇ ਕੋਈ ਮੁਕੱਦਮਾ ਅਜੇ ਨਹੀਂ ਪਤਾ ਲੱਗਾ, ਇਹ ਕਰ ਰਹੇ ਆ ਪਤਾ।
ਸਰ, ਇਹ ਜਿਹੜੇ ਦੋ ਇਹਦੇ FIR ਪਹਿਲਾਂ ਦਰਜ ਨੇ, ਭਗੌੜਾ ਸੀਗਾ ਜਾਂ ਕਿੱਦਾਂ?
ਇਹ ਭਗੌੜਾ ਸੀਗਾ ਜੀ।
ਆਲਰੇਡੀ?
ਜੀ।